ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਪਣੇ ਸ਼ਹਿਰ ਨਾਭਾ, ਜ਼ਿਲ੍ਹਾ ਪਟਿਆਲੇ ਦਾ,
ਹਾਂਜੀ ਹਾਂ ਨੇ।
ਉਹਦੇ ਥਾਣਾ ਕੋਤਵਾਲੀ ਦੇ ਵਿੱਚ ਐਸਐਚਓ ਸਾਹਿਬ ਨੂੰ ਮੰਗ ਪੱਤਰ ਲੈ ਕੇ ਗਏ ਸੀ, ਜਿਹੜੀ ਕਿ ਮੈਂਬਰ ਪਾਰਲੀਮੈਂਟ ਬੀਜੇਪੀ ਦੀ ਨਵੀਂ ਬਣੀ ਕੰਗਣਾ ਰਣੌਤ, ਬੜੇ ਦੁੱਖ ਨਾਲ ਕਹਿਣਾ ਪੈਂਦਾ, ਮੈਂਬਰ ਪਾਰਲੀਮੈਂਟ ਬਣਨ ਸਾਰ ਬੰਦੇ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਜਿਵੇਂ ਹੁਣ ਪੰਚਾਇਤ ਦੀਆਂ ਚੋਣਾਂ ਚੱਲਦੀਆਂ ਨੇ, ਮੈਂਬਰ ਬਣ ਜਾਓ, ਸਰਪੰਚ ਬਣ ਜਾਓ, ਉਹ ਇੱਕ ਭਾਰ ਜਿਹਾ ਪੈ ਜਾਂਦਾ ਵੀ ਮੈਂ ਹੁਣ ਲੋਕਾਂ ਦਾ ਨੁਮਾਇੰਦਾ।
ਹੂੰ ਹੂੰ ਹੂੰ।
ਇਹ ਤਾਂ ਇਹ ਤਾਂ ਬਹੁਤ ਵੋਟਾਂ ਨਾਲ ਜਿੱਤਦੇ ਹੁੰਦੇ ਨੇ ਲੋਕ, ਪਰ ਅਫਸੋਸ ਕਿ ਉਹ ਬੀਬੀ ਜਿੱਤੀ ਵੋਟਾਂ 'ਚ, ਉਹਦਾ ਰਿਜ਼ਲਟ ਆਇਆ ਜਿੱਤ ਦਾ, ਪਤਾ ਨਹੀਂ ਬੁਖਲਾ ਗਈ ਆ ਜਾਂ ਕੀ ਕਾਰਨ ਹੈ।
ਕਰੋ ਕਰੋ ਜੀ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਕਰ ਲਓ ਜੋ ਕਰਾਉਣਾ। ਓਕੇ ਜੀ।
ਉਹਨੇ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦਲਿਤ ਵਰਗ ਨੂੰ ਤੇ ਉਹ ਤੋਂ ਅੱਗੇ ਕਿਸਾਨਾਂ ਦੇ ਨਾਲ ਸਿੱਖਾਂ ਨੂੰ, ਮੁਸਲਮ ਭਰਾਵਾਂ ਨੂੰ, ਕੋਈ ਵਰਗ ਇਹੋ ਜਿਹਾ ਨਹੀਂ, ਸਾਡੇ ਉਚੇਚੇ ਤੌਰ ਤੇ ਹਿੰਦੂ ਭਰਾਵਾਂ ਦੇ ਵੀ ਉਹ ਇਹੋ ਜਿਹੇ ਅਟੈਕ ਕਰਦੀ ਹੈ ਕਿ ਕਿਸੇ ਨਾ ਕਿਸੇ ਕਾਰਨ ਜਿਹੜਾ ਹਿੰਦੁਸਤਾਨ ਹੈ ਇੱਕ ਗੁਲਦਸਤੇ ਦੀ ਤਰ੍ਹਾਂ, ਸਾਰੇ ਧਰਮਾਂ ਦੇ ਲੋਕ ਇਹਦੇ 'ਚ ਰਹਿੰਦੇ ਨੇ, ਪਚਾਨਵੇਂ ਪਰਸੈਂਟ ਕੁਰਬਾਨੀਆਂ ਨੇ ਪੰਜਾਬੀਆਂ ਦੀਆਂ, ਉਹਨਾਂ ਨੂੰ ਵੀ ਇਗਨੋਰ ਕਰਕੇ ਉਹ ਸਾਨੂੰ ਸਟੇਟਾਂ 'ਚ ਵੰਡਣਾ ਚਾਹੁੰਦੀ ਹੈ, ਲੜਾਈਆਂ ਝਗੜੇ ਕਰਾਉਣਾ ਚਾਹੁੰਦੀ ਹੈ, ਜਿਹਦੇ ਜਿਹਦੇ ਤੇ ਅੱਜ ਤੱਕ ਨਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਨਾ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਸੇ ਨੇ ਵੀ, ਨਾ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹਨੂੰ ਤਾਂ ਮੈਂ ਤਾਂ ਮਾਫ ਕਰਦਾ, ਇਹ ਤਾਂ ਵਿਚਾਰਾ ਆਪਦਾ ਰਾਜ ਭਾਗ ਨਹੀਂ ਕਿਵੇਂ ਪਤਾ ਨਹੀਂ ਆਪੇ ਰੱਬ ਰੱਬ ਆਸਰੀ ਚੱਲ ਰਿਹਾ, ਇਹਨੂੰ ਪਤਾ ਹੀ ਨਹੀਂ ਲੱਗਦਾ ਪੰਜਾਬ 'ਚ ਕੀ ਹੋ ਰਿਹਾ। ਇਹ ਬੀਬੀ ਸਾਡੇ ਤੇ ਉਹ ਇਲਜ਼ਾਮ ਲਾ ਰਹੀ ਹੈ ਜਿਹੜੇ ਸੁਣਨ ਯੋਗ ਨਹੀਂ। ਇਹ ਇੱਥੇ ਜੀ ਰੇਪਾਂ ਵਾਲੇ ਲੋਕ ਨੇ ਜੀ, ਇਹ ਇਹ ਚਿੱਟੇ ਦੇ ਚਿੱਟਾ ਇਹਨਾਂ ਕੋਲ ਹੈ, ਫੀਮ, ਨਸ਼ਾ, ਪਤਾ ਨਹੀਂ ਕੀ ਕੁਛ ਬੋਲੀ ਜਾ ਰਹੀ ਹੈ। ਮੈਂ ਕਹਿ ਰਿਹਾ ਬੀਬਾ ਜੀ, ਜੇ ਕਿਸੇ ਵੱਲ ਹੱਥ ਕਰੋਗੇ ਕੁਛ ਉਂਗਲਾਂ ਤੁਹਾਡੇ ਵੱਲ ਵੀ ਅੰਦਰ ਨੂੰ ਆਉਣਗੀਆਂ। ਮੇਰਾ ਪਹਿਰਾਵਾ ਨਹੀਂ ਕਹਿੰਦਾ ਕਿ ਮੈਂ ਤੁਹਾਡਾ ਉਹਾ ਜਿਹਾ ਦੱਸਾਂ ਵੀ ਤੁਸੀਂ ਲੋਕ ਕੀ ਕੁਛ ਕਰਦੇ ਹੋ ਤੇ ਬਦਨਾਮ ਹੋਰਾਂ ਨੂੰ ਕਰਦੇ ਹੋ। ਮੈਂ ਫੇਰ ਬੇਨਤੀ ਕਰਦਾ ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ, ਜੇ ਜਾਗਦੇ ਹੋ ਇਹਦੇ ਨੱਥ ਪਵਾਓ। ਹੱਸਦਾ ਵਸਦਾ ਪੰਜਾਬ, ਹੱਸਦਾ ਵਸਦਾ ਦੇਸ਼, ਜਿਹ 'ਚ ਹਰ ਥਾਂ ਹਰ ਹਰ ਧਰਮ ਦਾ ਬੰਦਾ, ਹਰ ਸਿੱਖ, ਹਿੰਦੂ, ਮੁਸਲਮ ਆਪਣੇ ਬਾਹਰਲੀਆਂ ਸਟੇਟਾਂ 'ਚ ਵੱਡੇ ਵੱਡੇ ਕਾਰੋਬਾਰ ਤੋਰੀ ਬੈਠੇ ਨੇ। ਇੱਕ ਕਾਮਲੇ ਦੀ ਅੱਗ ਲਾਈ ਵੀ ਸਾਰਾ ਕੁਝ ਫੁੱਕ ਜਾਂਦਾ ਹੁੰਦਾ। ਇਹਦੇ ਨੱਥ ਪਾਓ, ਇਹਦੇ ਤੇ ਟਾਡਾ ਲਾ ਕੇ, ਮੀਸਾ ਲਾ ਕੇ ਜਿਹੜੀਆਂ ਧਾਰਾਵਾਂ ਨੇ। ਸਾਡੇ ਤਾਂ ਇੱਕ ਤਿੱਖਾ ਬੋਲ ਬੋਲਿਆ ਹੋਇਆ ਜੇਲ੍ਹ ਚੋਂ ਨਹੀਂ ਤੁਸੀਂ ਜ਼ਮਾਨਤ ਨਹੀਂ ਹੋਣ ਦੇ ਰਹੇ। ਸਾਡੇ ਜਿਹੜੇ ਜੇਲ੍ਹਾਂ 'ਚ ਸੁੱਟੇ ਹੋਏ ਨੇ ਉਹਨਾਂ ਨੂੰ ਛੱਡ ਨਹੀਂ ਰਹੇ, ਅਸੀਂ ਮੋਰਚੇ ਲਾ ਲਾ ਥੱਕ ਗਏ। ਇਹਨੂੰ ਕਿਉਂ ਨਹੀਂ ਫੜ ਰਹੇ? ਇਹਦੇ ਕੀ ਸਪੈਸ਼ਲ ਠੋਕਿਆ ਹੋਇਆ? ਜੇ ਮੈਂਬਰ ਪਾਰਲੀਮੈਂਟ ਇਹ ਆ, ਫਿਰ ਭਾਈ ਅੰਮ੍ਰਿਤਪਾਲ ਵੀ ਮੈਂਬਰ ਪਾਰਲੀਮੈਂਟ ਹੈ, ਅੰਮ੍ਰਿਤਪਾਲ ਨੂੰ ਕਿਉਂ ਫੜ ਕੇ ਅੰਦਰ ਤੁੰਨਤਾ, ਇਹਨੂੰ ਕਿਉਂ ਨਹੀਂ ਫੜਿਆ ਜਾ ਰਿਹਾ? ਇਹ ਸਾਡਾ ਗਿਲਾ ਵੀ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਤੇ ਫੌਰੀ ਤੌਰ ਤੇ ਕਾਰਵਾਈ ਹੋਵੇ। ਐਸਐਚਓ ਸਾਹਿਬ ਨੂੰ ਇਹੀ ਕਿਹਾ ਕਿ ਉਹ ਜਿੱਥੋਂ ਰਾਏ ਲੈਣੀ ਹੈ ਰਾਏ ਲੈ ਕੇ ਤੇ ਕਾਰਵਾਈ ਕਰੋ, ਜੇ ਨਾ ਕੀਤੀ ਅਕਾਲੀ ਦਲ ਸੁਤੰਤਰ ਸੰਘਰਸ਼ ਦਾ ਰਾਹ ਅਖਤਿਆਰ ਕਰੋ।
ਐਸਐਚਓ ਸਾਹਿਬ, ਅੱਜ ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਕਿਸ ਦੇ ਸੰਬੰਧ ਦੇ ਵਿੱਚ ਦਿੱਤਾ ਗਿਆ ਜੀ?
ਅੱਜ ਇੱਕ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਜੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਮੈਂਬਰ ਪਾਰਲੀਮੈਂਟ ਕੰਗਣਾ ਰਨੌਤ ਜੀ ਵੱਲੋਂ ਕੋਈ ਇਤਰਾਜ਼ਯੋਗ ਬਿਆਨ ਦਿੱਤੇ ਗਏ ਨੇ, ਜਿਹਦੇ 'ਚ ਪੰਜਾਬ ਦੇ ਕਿਸਾਨ ਅਤੇ ਹੋਰ ਵਿਅਕਤੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਦਰਖਾਸਤ ਅਸੀਂ ਰਿਸੀਵ ਕਰ ਲਈ ਹੈ ਤੇ ਉਹਦੇ ਬਾਰੇ ਦੇਖਦੇ ਹਾਂ ਅੱਗੇ ਕੀ ਕਰ ਸਕਦੇ।